ਜਦੋਂ ਵੀ ਤੁਸੀਂ ਸਾਨੂੰ ਫੋਟੋ ਸੈਂਡ ਕਰ ਦਿਓ, ਕਲਰ ਦਾ ਨਾਮ ਜ਼ਰੂਰ ਲਿਖ ਦਿਆ ਕਰੋ ਜੀ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਗਰਮੀਆਂ ਵਾਲੇ ਸੂਟ ਦੁਪੱਟੇ ਨਾਲ ਫੇਰ ਆ ਗਏ ਜੀ ਆਪਣੇ ਕੋਲੇ, ਬਹੁਤ ਹੀ ਵਧੀਆ ਵੈਰਾਈਟੀ ਹੈ। ਪਹਿਲਾਂ ਹੀ ਬਹੁਤ ਪਸੰਦ ਕਰੇ ਸੀ, ਇਸ ਵਾਰ ਵੀ ਲੈ ਕੇ ਆਏ ਤੁਹਾਡੇ ਲਈ। ਚਾਰ ਸੌ ਪਚਾਨਵੇਂ ਰੇਟ ਹੈ ਜੀ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਮੈਚਿੰਗ ਸੂਟ ਆ ਜੀ, ਤਿੰਨ ਮੀਟਰ ਦੀ ਸਲਵਾਰ ਆ, ਢਾਈ ਮੀਟਰ ਦੀ ਸ਼ਰਟ ਆ। ਲੈਂਥ ਤੁਸੀਂ ਤਰਤਾਲੀ, ਚੁਤਾਲੀ, ਪੰਤਾਲੀ ਇੰਚ ਕਿੰਨੀ ਵੀ ਬਣਾਓ, ਆਸਾਨੀ ਨਾਲ ਬਣੂਗੀ। ਕੱਪੜਾ ਦਾ ਜੋਰਜੱਟ 'ਚ ਵੈਰਾਈਟੀ ਹੈ ਜੀ। ਰੇਟ ਸਿਰਫ ਪੰਜ ਸੌ ਪੱਚੀ। ਇਸ ਤਰ੍ਹਾਂ ਕਿ ਆਪਣੀ ਡੇਲੀ ਪਾਉਣ ਲਈ ਲਾਈਟ ਕਲਰ ਨੇ ਆਪਣੇ ਕੋਲੇ, ਲਾਈਟ ਕਲਰ ਵੀ ਦਿਖਾਉਂਦੇ ਹਾਂ, ਡਾਰਕ ਕਲਰ ਵੀ, ਸਾਰੇ ਤਰ੍ਹਾਂ ਦੇ ਡਿਜ਼ਾਈਨ ਦਿਖਾਵਾਂਗੇ ਜੀ। ਸਾਢੇ ਚਾਰ ਸੌ ਰੇਟ ਆ ਜੀ ਇਸ ਸੂਟ। ਪਿਓਰ ਸਿਮਰ ਦੇ ਸੂਟ ਨੇ ਜੀ ਆਪਣੇ ਕੋਲੇ ਵੱਡੇ ਬਣੇ, ਡਾਰਕ ਲਵੈਂਡਰ ਕਲਰ ਇਸ ਡਿਜ਼ਾਈਨ ਵਿੱਚ। ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ, ਵਰਕ ਮਿਲੂਗਾ, ਜਰੀ ਵਰਕ ਮਿਲੂਗਾ।
ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਜੀ। ਕਾਟਨ ਦੇ ਸੂਟਾਂ ਦੀ ਮੰਗ ਹੋ ਰਹੀ ਸੀ ਕਿਉਂਕਿ ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਬਹੁਤ ਹੀ ਸੋਹਣੀ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਰੀਕ ਬੂਟੀ ਤੇ ਡਿਜ਼ਾਈਨ ਲੈ ਕੇ ਆਏ ਜੀ। ਆਲ ਓਵਰ ਸੂਟ ਦਿਖਾਵਾਂਗੇ ਤੁਹਾਨੂੰ ਅਸੀਂ, ਵਰਕ ਵਾਲੇ ਸੂਟ ਵੀ ਦਿਖਾਵਾਂਗੇ ਤੁਹਾਨੂੰ ਅਸੀਂ। ਕਾਟਨ ਦੇ ਪਿਓਰ ਦੁਪੱਟੇ ਨਾਲ ਸੂਟ ਲੈ ਕੇ ਆਏਂਗੇ, ਪਾਰਟੀ ਵੇਅਰ ਸੂਟ ਵੀ ਤੁਹਾਨੂੰ ਦਿਖਾਵਾਂਗੇ। ਜੋ ਵੀ ਤੁਹਾਨੂੰ ਵੈਰਾਈਟੀ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਤੁਸੀਂ ਕੋਈ ਵੀ ਸੂਟ ਮੰਗਵਾਉਣ ਲਈ ਸਾਡੇ WhatsApp number ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।
ਅੱਜ ਤੁਹਾਨੂੰ ਅਸੀਂ ਸਾਰੀ ਵੀਡੀਓ ਦੇ ਵਿੱਚ ਕਾਟਨ ਦੇ ਸੂਟ ਦਿਖਾਉਣ ਵਾਲੇ ਹਾਂ ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ ਕਾਟਨ ਦੇ ਸੂਟਾਂ ਦੀ। ਤੁਹਾਨੂੰ ਅਸੀਂ ਕਾਟਨ ਦੇ ਸੂਟ ਦੁਪੱਟੇ ਨਾਲ ਵੀ ਦਿਖਾਵਾਂਗੇ, ਆਲ ਓਵਰ ਸੂਟ ਪੰਜ ਮੀਟਰ ਵਾਲੇ ਦਿਖਾਵਾਂਗੇ। ਜਿਸ ਤਰ੍ਹਾਂ ਕਿ ਆਪਣੇ ਕੋਲ ਇਹ ਵੈਰਾਈਟੀ ਹੈ ਜੀ। ਇਹ ਕੱਪੜਾ ਹੁੰਦਾ ਲੀਜੀ ਵੀ ਜੀ। ਕੱਪੜਾ ਵੈਸੇ ਬਹੁਤ ਸੋਹਣਾ ਹੁੰਦਾ ਜੀ, ਬਹੁਤ ਸੋਹਣਾ ਫੈਬਰਿਕ ਹੁੰਦਾ ਗਾ। ਜਿਸ ਤਰ੍ਹਾਂ ਕਿ ਆਪਣੀ ਡੇਲੀ ਪਾਉਣ ਲਈ ਲਾਈਟ ਕਲਰ ਨੇ ਆਪਣੇ ਕੋਲੇ, ਲਾਈਟ ਕਲਰ ਵੀ ਦਿਖਾਉਂਦੇ, ਡਾਰਕ ਕਲਰ ਵੀ, ਸਾਰੇ ਤਰ੍ਹਾਂ ਦੇ ਡਿਜ਼ਾਈਨ ਦਿਖਾਵਾਂਗੇ ਜੀ। ਸਾਢੇ ਚਾਰ ਸੌ ਰੇਟ ਆ ਜੀ ਇਸ ਸੂਟ ਦਾ, ਬਿਨਾਂ ਦੁਪੱਟੇ ਤੋਂ, ਪੰਜ ਮੀਟਰ ਦੀ ਕੱਟ ਰਹੂਗੀ। ਗ੍ਰੇ ਕਲਰ ਆ ਗਿਆ ਆਪਣੇ ਕੋਲੇ, ਪ੍ਰਿੰਟ ਆਲ ਓਵਰ ਪੰਜ ਮੀਟਰ ਦਾ ਸੂਟ ਆ ਜੀ। ਥਾਨਾ ਵਾਲੇ ਸੂਟ ਨੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਆਪਣੇ ਕੋਲ ਲੈਮਨ ਕਲਰ ਆ ਜੀ। ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੈ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਪੰਜ ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ। ਬਾਕੀ ਕੱਪੜਾ ਦੇਖੋ ਤੁਸੀਂ, ਬਹੁਤ ਹੀ ਵਧੀਆ ਕੱਪੜਾ, ਬਹੁਤ ਹੀ ਸੋਹਣਾ ਕੱਪੜਾ ਜੀ, ਬਹੁਤ ਵਧੀਆ ਕੱਪੜਾ। ਕਾਟਨ ਦੇ ਸੂਟ ਨੇ ਆਪਣੇ ਕੋਲ। ਇਹਨੂੰ ਆਪਾਂ ਪਿਓਰ ਕਾਟਨ ਨਹੀਂ ਕਹਿ ਸਕਦੇ, ਥੋੜ੍ਹੀ ਜਿਹੀ ਇਸ ਵਿੱਚ ਮਿਕਸ ਹੁੰਦੀ ਆ, ਬਿਲਕੁਲ ਥੋੜ੍ਹੀ ਜਿਹੀ, ਨੱਬੇ ਪਰਸੈਂਟ ਕਾਟਨ ਆ ਇਹ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸਾਢੇ ਚਾਰ ਸੌ ਦਾ ਸੂਟ ਆ ਜੀ, all over suit. Skin colour ਆ ਗਿਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇਹ ਸਕਿਨ ਕਲਰ ਆ ਗਿਆ। ਬਿਨਾਂ ਦੁਪੱਟੇ ਤੋਂ ਸੂਟ ਨੇ, ਸਾਢੇ ਚਾਰ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ।
ਇਹ ਵੀ ਆਪਣੇ ਕੋਲੇ ਬਰੀਕ ਬੂਟੀ ਦਾ ਡਿਜ਼ਾਈਨ ਬਣਾਇਆ। ਥਾਨ ਨੇ ਆਪਣੇ ਕੋਲੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋ ਜੀ। ਸਾਢੇ ਪੰਜ ਸੌ ਦਾ ਸੂਟ ਆ ਜੀ ਇਹ ਆਪਣੇ ਕੋਲੇ, ਪਿਓਰ ਕਾਟਨ 'ਚ, ਪਿਓਰ ਕਾਟਨ 'ਚ ਸੂਟ ਆ ਜੀ। ਬਰੀਕ ਬੂਟੀ ਦਾ ਡਿਜ਼ਾਈਨ ਬਣਾਇਆ, ਬਹੁਤ ਸੋਹਣਾ ਕੱਪੜਾ ਹੈ। ਕੱਪੜਾ ਦੇਖੋ, ਤੁਸੀਂ ਖੁਸ਼ ਹੋ ਜਾਓਗੇ ਜਦੋਂ ਤੁਹਾਡੇ ਕੋਲੇ ਕੱਪੜਾ ਪਹੁੰਚ ਗਿਆ। ਇੰਨੀ ਵਧੀਆ ਵੈਰਾਈਟੀ ਲੈ ਕੇ ਆਏ ਸੀ ਤੁਹਾਡੇ ਲਈ। ਇਹ ਆਪਣੇ ਕੋਲੇ ਥਾਨ ਵਾਲੇ ਸੂਟ ਨੇ ਸਾਰੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋ ਜੀ। ਕੈਮਰਿਕ ਕਾਟਨ ਦੇ ਸੂਟ ਆ ਗਏ ਆਪਣੇ ਕੋਲੇ, ਆਲ ਓਵਰ ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਆ, ਬਹੁਤ ਸੋਹਣਾ ਕੱਪੜਾ, ਪਿਓਰ ਕਾਟਨ, ਸੌ ਪਰਸੈਂਟ ਕਾਟਨ ਆ ਜੀ। ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈਗੀ ਕਾਟਨ ਦੀ, ਕੈਮਰਿਕ ਕਾਟਨ ਦੀ। ਸਾਢੇ ਪੰਜ ਸੌ ਦਾ ਇੱਕ ਸੂਟ, ਛੇ ਕਲਰ ਨੇ ਆਪਣੇ ਕੋਲੇ, ਹਜ਼ਾਰ ਦੇ ਦੋ ਸੂਟ ਨੇ, ਸਾਢੇ ਪੰਜ ਸੌ ਦਾ ਇੱਕ ਸੂਟ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ, ਇਹ ਆ ਆਪਣੇ ਕੋਲੇ ਬਲੈਕ ਕਲਰ। ਜਦੋਂ ਵੀ ਤੁਸੀਂ ਸਾਨੂੰ ਫੋਟੋ ਸੈਂਡ ਕਰ ਦਿਓ, ਕਲਰ ਦਾ ਨਾਮ ਜ਼ਰੂਰ ਲਿਖ ਦਿਆ ਕਰੋ ਜੀ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜਿੰਨਾ ਰੇਟ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂ, ਸੇਮ ਤੁਸੀਂ ਓਨਾ ਰੇਟ ਹੀ ਪੇ ਕਰਨਾ ਜੀ। ਨੇਵੀ ਬਲੂ ਕਲਰ ਆ ਗਿਆ। ਕੋਈ ਵੀ ਤੁਹਾਨੂੰ ਸ਼ਿਪਿੰਗ ਚਾਰਜ ਦੇਣ ਦੀ ਜ਼ਰੂਰਤ ਨਹੀਂ ਹੈਗੀ। ਪਿਓਰ ਕਾਟਨ ਦੇ ਸੂਟ ਨੇ, ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਸਾਢੇ ਪੰਜ ਸੌ ਦਾ ਇੱਕ ਸੂਟ, ਹਜ਼ਾਰ ਦੇ ਦੋ ਸੂਟ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਛੇ ਕਲਰ ਨੇ। ਫਰੋਜੀ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਹੀ ਪਿਆਰੇ ਕਲਰ ਨੇ। ਕੱਪੜਾ ਵੀ ਬਹੁਤ ਸੋਹਣਾ, ਬਹੁਤ ਹੀ ਸੋਹਣਾ ਕੱਪੜਾ। ਸਾਰੇ ਗਰਮੀਆਂ ਵਾਲੇ ਸੂਟ ਨੇ, ਥਾਨਾਂ ਵਾਲੇ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਮਸਟਰਡ ਕਲਰ ਆ ਗਿਆ ਜੀ ਆਪਣੇ ਕੋਲੇ। ਬਹੁਤ ਹੀ ਸੋਹਣਾ ਸੂਟ ਆ ਜੀ, ਆਲ ਓਵਰ ਸੂਟ ਆਪਣੇ ਕੋਲੇ। ਇਹਨਾਂ ਸੂਟਾਂ ਦੀ ਕੱਟ ਹੁੰਦੀ ਆ ਚਾਰ ਅੱਸੀ, ਨਾਲ ਹੁੰਦੇ ਦੋ ਮੀਟਰ ਦੇ ਦੁਪੱਟੇ, ਚਾਰ ਸੌ ਪਚਾਨਵੇਂ ਰੇਟ ਆ। ਤੁਸੀਂ ਘਰ ਡੇਲੀ ਸੂਟ ਪਾ ਸਕਦੇ ਹੋ ਜੀ, ਨਾਲ ਤੁਹਾਨੂੰ ਇਸ ਤਰ੍ਹਾਂ ਦੇ ਦੁਪੱਟੇ ਮਿਲਣਗੇ। ਨੱਬੇ ਪਰਸੈਂਟ ਕਾਟਨ ਹੁੰਦੀ ਹੈ ਜੀ। ਕਾਟਨ ਵੈਸੇ ਬਹੁਤ ਵਧੀਆ ਹੁੰਦੀ ਹੈ, ਇਹ ਬਹੁਤ ਹੀ ਵਧੀਆ ਕਾਟਨ ਹੁੰਦੀ ਹੈ। ਜਿਹੜੀਆਂ ਸਾਡੀਆਂ ਬੀਬੀਆਂ ਕਹਿ ਦਿੰਦੀਆਂ ਸਾਨੂੰ ਪ੍ਰੈਸ ਦੀ ਜ਼ਰੂਰਤ ਨਾ ਪਵੇ ਪ੍ਰੈਸ ਕਰਨ ਦੀ, ਉਸ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ। ਪਿੰਕ ਕਲਰ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਚਾਰ ਸੌ ਪਚਾਨਵੇਂ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਗ੍ਰੇ ਕਲਰ ਆ ਗਿਆ ਜੀ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਪਹਿਲਾਂ ਵੀ ਆਪਾਂ ਸੇਲ ਕਰੀ ਹੈ ਇਸ ਤਰ੍ਹਾਂ ਦੀ ਵੈਰਾਈਟੀ, ਜਿਹੜੀਆਂ ਸਾਡੀਆਂ ਭੈਣਾਂ ਬੀਬੀਆਂ ਕੋਲੇ ਪਹੁੰਚੀ ਹੈ, ਬਹੁਤ ਹੀ ਪਸੰਦ ਵੀ ਆ ਰਹੀ ਆ, ਕਿਉਂਕਿ ਇਹ ਡੇਲੀ ਪਾਉਣ ਵਾਲੇ ਸੂਟ ਨੇ ਜੀ। ਘਰ ਡੇਲੀ ਪਾਉਣ ਵਾਲੇ ਬਹੁਤ ਹੀ ਵਧੀਆ ਵੈਰਾਈਟੀ ਹੈ ਜੀ, ਦੁਪੱਟੇ ਨਾਲ। ਰੇਟ ਸਿਰਫ ਚਾਰ ਸੌ ਪਚਾਨਵੇਂ। ਲੈਮਨ ਕਲਰ ਆ ਗਿਆ ਜੀ। ਚਾਰ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਿਲੈਕਟ ਕਰੋ ਜੀ। ਇਹ ਆ ਗਿਆ ਆਪਣੇ ਕੋਲੇ ਸਕਾਈ ਜਿਹਾ ਕਲਰ। ਸਾਰੇ ਸੂਟਾਂ ਨਾਲ ਕਾਟਨ ਦੇ ਦੁਪੱਟੇ ਨੇ, ਕਾਟਨ ਦੇ ਸੂਟ ਨੇ ਜੀ। ਆਲ ਓਵਰ ਸੂਟ ਆ, ਸਿਰਫ ਚਾਰ ਸੌ ਪਚਾਨਵੇਂ ਰੇਟ।
ਪੰਜ ਸੌ ਪੱਚੀ ਰੇਟ 'ਚ ਆ ਗਏ ਜੀ ਆਪਣੇ ਕੋਲੇ ਪਾਕਿਸਤਾਨੀ ਸੂਟ ਜੋਰਜੱਟ 'ਚ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਇਹ ਆਪਣੇ ਕੋਲੇ ਮੈਚਿੰਗ ਸੂਟ ਆ, ਮੈਚਿੰਗ ਸੂਟ ਆ, ਰੇਟ ਸਿਰਫ ਪੰਜ ਸੌ ਪੱਚੀ। ਸ਼ਰਟ ਦੀ ਲੈਂਥ ਤੁਸੀਂ ਬਿਆਲੀ ਤਰਤਾਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ। ਸਾਢੇ ਤਿੰਨ ਮੀਟਰ ਦੀ ਤੁਹਾਨੂੰ ਬਾਟਮ ਦੇਵਾਂਗੇ ਕਰੇਬ ਦੀ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ। ਜੋਰਜੱਟ ਦਾ ਦੁਪੱਟਾ ਮਿਲੂ, ਜੋਰਜੱਟ ਦੀ ਸ਼ਰਟ ਮਿਲੂਗੀ। ਰੇਟ ਸਿਰਫ ਪੰਜ ਸੌ ਪੱਚੀ, ਪੰਜ ਸੌ ਪੱਚੀ ਰੇਟ ਹੈ ਜੀ। ਇਹ ਸਾਰਾ ਆਰੀ ਵਰਕ ਮਿਲੂ ਤੁਹਾਨੂੰ। ਆਪਣੇ ਕੋਲੇ ਦੋ ਡਿਜ਼ਾਈਨ ਨੇ। ਪਹਿਲਾ ਡਿਜ਼ਾਈਨ ਦੇਖ ਲਓ ਤੁਸੀਂ, ਕਲਰ ਤੁਹਾਨੂੰ ਪੈਰਟ ਮਿਲੂਗਾ, ਪੈਰਟ ਕਲਰ ਮਿਲੂ ਜੀ। ਇਹ ਸਾਰੇ ਆਪਣੇ ਕੋਲੇ ਕਲਰ ਡਿਜ਼ਾਈਨ ਨੇ। ਪਹਿਲਾ ਕਲਰ ਆ ਗਿਆ, ਰੇਟ ਸਿਰਫ ਪੰਜ ਸੌ ਪੱਚੀ। ਦੂਸਰਾ ਡਿਜ਼ਾਈਨ ਦੇਖ ਲਓ ਤੁਸੀਂ, ਦੂਸਰਾ ਡਿਜ਼ਾਈਨ ਵੀ ਬਹੁਤ ਸੋਹਣਾ। ਜੋਰਜੱਟ ਦੀ ਸ਼ਰਟ ਆ, ਜੋਰਜੱਟ ਦਾ ਦੁਪੱਟਾ ਜੀ, ਕਰੇਬ ਸਿਲਕ ਦੀ ਬਾਟਮ ਲੱਗੀ ਹੋਈ ਹੈ ਸਾਢੇ ਤਿੰਨ ਮੀਟਰ ਦੀ। ਇਹ ਆਪਣੇ ਕੋਲੇ ਵਰਕ ਵਾਲੇ ਸੂਟ ਨੇ, ਬਹੁਤ ਵਧੀਆ ਕੱਪੜਾ ਗਾ, ਜੋਰਜੱਟ 'ਚ ਵੈਰਾਈਟੀ ਹੈ ਜੀ। ਰੇਟ ਸਿਰਫ ਪੰਜ ਸੌ ਪੱਚੀ। ਕਾਟਨ ਦੇ ਸੂਟ ਆ ਗਏ ਆਪਣੇ ਕੋਲੇ, ਮੈਚਿੰਗ ਮੈਚਿੰਗ ਸੂਟ ਆ ਜੀ। ਕਾਟਨ ਦੇ ਸੂਟ ਨੇ, ਢਾਈ ਮੀਟਰ ਦੀ ਸ਼ਰਟ ਆ, ਤਿੰਨ ਮੀਟਰ ਦੀ ਸਲਵਾਰ ਲੱਗੀ ਹੋਈ ਹੈ। ਇਸ ਤਰ੍ਹਾਂ ਦਾ ਸੂਟ ਬਣ ਕੇ ਤਿਆਰ ਹੋ ਜੀ। ਪ੍ਰਿੰਟ ਪਿਓਰ ਦਾ ਦੁਪੱਟਾ, ਪਿਓਰ ਦਾ ਸਵਾ ਦੋ ਮੀਟਰ ਦਾ ਦੁਪੱਟਾ ਜੀ। ਰੇਟ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਆ ਜੀ। ਇਹਨਾਂ ਸੂਟਾਂ ਉੱਪਰ ਤੁਹਾਨੂੰ ਵਰਕ ਵੀ ਮਿਲੂਗਾ, ਇਹ ਸਾਰਾ ਪ੍ਰਿੰਟ ਵੀ ਮਿਲੂਗਾ। ਕੱਪੜਾ ਬਹੁਤ ਸੋਹਣਾ, ਬਹੁਤ ਹੀ ਸੋਹਣੀ ਵੈਰਾਈਟੀ ਹੈ ਜੀ। ਮੈਚਿੰਗ ਸੂਟ ਨੇ, ਪ੍ਰਿੰਟ ਆ ਗਈ ਸ਼ਰਟ, ਪਲੇਨ ਇਹਨਾਂ ਦੀ ਬਾਟਮ ਲੱਗੀ ਹੋਈ ਆ, ਜਿਸ ਤਰ੍ਹਾਂ ਕਿ ਇਸ ਨਾਲ ਲੱਗੀ ਹੋਈ ਹੈ ਪਿੰਕ ਕਲਰ ਦੀ ਬਾਟਮ, ਪ੍ਰਿੰਟ ਦੁਪੱਟਾ, ਰੇਟ ਸਿਰਫ ਸਾਢੇ ਅੱਠ ਸੌ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਜੋ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਮੈਚਿੰਗ ਸੂਟ ਆ ਜੀ, ਤਿੰਨ ਮੀਟਰ ਦੀ ਸਲਵਾਰ ਆ, ਢਾਈ ਮੀਟਰ ਦੀ ਸ਼ਰਟ ਆ। ਲੈਂਥ ਤੁਸੀਂ ਤਰਤਾਲੀ, ਚੁਤਾਲੀ, ਪੰਤਾਲੀ ਇੰਚ ਕਿੰਨੀ ਵੀ ਬਣਾਓ, ਆਸਾਨੀ ਨਾਲ ਬਣੂ ਜੀ। ਸਵਾ ਦੋ ਮੀਟਰ ਦੇ ਦੁਪੱਟੇ ਨੇ, ਦੁਪੱਟੇ ਵੀ ਬਹੁਤ ਸੋਹਣੇ ਨੇ। ਇਸ ਨਾਲ ਲੱਗੀ ਹੋਈ ਹੈ ਗ੍ਰੇ ਕਲਰ ਦੀ ਬਾਟਮ। ਇਹ ਸਾਰੇ ਆਪਣੇ ਕੋਲੇ ਮੈਚਿੰਗ ਸੂਟ ਨੇ, ਕਾਟਨ 'ਚ ਸੂਟ ਆ ਜੀ। ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਹੀ ਪਿਆਰੇ ਕਲਰ ਨੇ ਜੀ। ਰੇਟ ਵੀ ਬਹੁਤ ਜਾਇਜ਼ ਆ। ਬਾਕੀ ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ, ਫੁੱਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ ਇਹਨਾਂ ਨਾਲ ਸਵਾ ਦੋ ਮੀਟਰ ਦੇ। ਇਹ ਆਪਣੇ ਕੋਲੇ ਔਰੇਂਜ ਕਲਰ ਆ ਗਿਆ ਜੀ, ਪਲੇਨ ਬਾਟਮ ਲੱਗੀ ਹੋਈ ਹੈ ਔਰੇਂਜ ਕਲਰ ਦੀ ਕਾਟਨ ਦੀ। ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ। ਕਲਰ ਸਾਰੇ ਬਹੁਤ ਪਿਆਰੇ, ਰੇਟ ਸਿਰਫ ਸਾਢੇ ਅੱਠ ਸੌ। ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਆਪਣੀ। ਪਾਰਸਲ ਤੁਸੀਂ ਕਿਸੇ ਵੀ ਜਗ੍ਹਾ ਮੰਗਵਾ ਸਕਦੇ ਹੋਗੇ। ਸਿਮਰ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਆਲ ਓਵਰ, ਆਲ ਓਵਰ ਸਿਮਰ ਦੇ ਸੂਟ ਨੇ ਜੀ। ਇਹ ਬਿਨਾਂ ਦੁਪੱਟੇ ਤੋਂ ਸੂਟ ਨੇ ਆਪਣੇ ਕੋਲੇ ਆਲ ਓਵਰ, ਬਹੁਤ ਹੀ ਵਧੀਆ ਵੈਰਾਈਟੀ ਹੈ ਜੀ। ਸਾਢੇ ਤੇਰਾਂ ਸੌ ਦਾ ਸੂਟ ਆ, ਕਿਉਂਕਿ ਇਸ ਪਾਰਟੀ ਵੇਅਰ ਕੱਪੜਾ ਹੁੰਦਾ ਜੀ। ਆਪਣੇ ਕੋਲੇ ਤਿੰਨ ਕਲਰ ਨੇ। ਇਹ ਹੈਗਾ ਪਹਿਲਾ ਕਲਰ ਮਸਟਰਡ ਜਿਹਾ, ਸਾਢੇ ਤੇਰਾਂ ਸੌ ਦਾ ਸੂਟ ਆ ਜੀ। ਲਾਈਨਿੰਗ ਲਾ ਕੇ ਸੂਟ ਤਿਆਰ ਹੋਊਗਾ। ਵੈਰਾਈਟੀ ਬਹੁਤ ਹੀ ਵਧੀਆ, ਪਿਓਰ ਸਿਮਰ, ਪਿਓਰ ਸਿਮਰ ਦੇ ਸੂਟ ਨੇ ਜੀ ਆਪਣੇ ਕੋਲੇ ਵੱਡੇ ਪਣੇ ਦੇ। ਸਾਢੇ ਤਿੰਨ ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ ਅਸੀਂ। ਇਹ ਹੈਗਾ ਦੂਸਰਾ ਆਪਣੇ ਕੋਲੇ ਡਿਜ਼ਾਈਨ।
ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਸਾਢੇ ਤੇਰਾਂ ਸੌ ਰੇਟ ਹੈ ਜੀ ਬਿਨਾਂ ਦੁਪੱਟੇ ਤੋਂ। ਜੋ ਤੁਹਾਨੂੰ ਹੁਣ ਕਲਰ ਦਿਖਾ ਰਿਹਾ, ਇਹ ਕਲਰ ਵੀ ਬਹੁਤ ਸੋਹਣਾ ਗਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਵਰਕ ਵਾਲੇ ਸੂਟ ਲੈ ਕੇ ਤੁਹਾਡੇ ਲਈ ਮਸਲੀਨ 'ਚ, ਮਸਲੀਨ ਸਿਲਕ ਦੇ ਸੂਟ ਨੇ ਜੀ, ਨਾਲ ਪਿਓਰ ਦੇ ਦੁਪੱਟੇ ਨੇ। ਵਰਕ ਤੁਹਾਨੂੰ ਸਾਰੇ ਫਰੰਟ ਉੱਪਰ ਮਿਲੂ, ਪੰਜ ਮੀਟਰ ਸੂਟ ਦੀ ਕੱਟ ਮਿਲੂ ਜੀ। ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਨਾਲ ਵਰਕ ਵਾਲੇ। ਦੇਖੋ ਤੁਸੀਂ, ਸਵਾ ਦੋ ਮੀਟਰ ਦੇ ਦੁਪੱਟੇ ਨੇ ਪਿਓਰ ਦੇ, ਰੇਟ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਵਰਕ ਮਿਲੂਗਾ ਤੁਹਾਨੂੰ ਘੇਰੇ ਉੱਪਰ, ਸਾਰੇ ਫਰੰਟ ਉੱਪਰ, ਆਲ ਓਵਰ ਸੂਟ ਨੇ ਜੀ। ਪੰਜ ਪੰਜ ਮੀਟਰ ਦੀ ਸੂਟ ਦੀ ਕੱਟ ਹੈ, ਸਵਾ ਦੋ ਮੀਟਰ ਦੇ ਦੁਪੱਟੇ, ਸਿਰਫ ਸਾਢੇ ਅੱਠ ਸੌ ਰੇਟ ਹੈ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈ। ਪਹਿਲਾਂ ਆਪਣੇ ਕੋਲੇ ਪੀਚ ਕਲਰ, ਕਲਰ ਸਾਰੇ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ ਆਪਣੀਆਂ ਬੀਬੀਆਂ ਦੇ ਪਾਉਣ ਲਈ ਸੂਟ। ਗ੍ਰੇ ਕਲਰ ਆ ਗਿਆ ਜੀ। ਪਹਿਲਾਂ ਤੁਹਾਨੂੰ ਪੀਚ ਕਲਰ ਦਿਖਾਇਆ, ਪੀਚ ਕਲਰ ਦਿਖਾਇਆ, ਬਹੁਤ ਸੋਹਣਾ ਕਲਰ ਸੀਗਾ। ਇਹ ਆਪਣੇ ਕੋਲੇ ਗ੍ਰੇ ਕਲਰ, ਕਲਰ ਸਾਰੇ ਬਹੁਤ ਪਿਆਰੇ ਨੇ, ਰੇਟ ਸਿਰਫ ਸਾਢੇ ਅੱਠ ਸੌ। ਲਾਈਨਿੰਗ ਲਾ ਕੇ ਸੂਟ ਤਿਆਰ ਹੋਊ ਜੀ ਮਸਲੀਨ ਸਿਲਕ 'ਚ। ਇਹ ਹੈਗਾ ਆਪਣੇ ਕੋਲੇ ਪਰਪਲ ਜਿਹਾ ਕਲਰ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਨਾਲ ਪਿਓਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਹੈ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਿਹਾ, ਇਸ ਕਲਰ ਵੀ, ਇਹ ਕਲਰ ਵੀ ਬਹੁਤ ਪਿਆਰਾ, ਸਿਰਫ ਸਾਢੇ ਅੱਠ ਸੌ ਰੇਟ ਹੈ। ਚਾਰ ਕਲਰ ਨੇ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਆਲ ਓਵਰ ਸੂਟ, ਪੰਜ ਮੀਟਰ ਦੀ ਸੂਟ ਦੀ ਕੱਟ ਹੈ ਜੀ। ਵਰਕ ਵਾਲੇ ਸੂਟ ਬਹੁਤ ਹੀ ਸੋਹਣੇ ਡਿਜ਼ਾਈਨ ਵਿੱਚ ਆ ਗਏ ਨੇ ਜੀ ਆਪਣੇ ਕੋਲ। ਡਿਜ਼ਾਈਨ ਦੇਖੋ ਤੁਸੀਂ, ਬਹੁਤ ਪਿਆਰਾ, ਬਹੁਤ ਹੀ ਪਿਆਰਾ ਡਿਜ਼ਾਈਨ ਆ ਜੀ। ਕੱਪੜਾ ਹੈਗਾ ਮਸਲੀਨ ਸਿਲਕ, ਮਸਲੀਨ ਸਿਲਕ ਦਾ ਸੂਟ ਆ ਜੀ, ਆਲ ਓਵਰ ਸੂਟ ਆ, ਪੰਜ ਮੀਟਰ ਦੀ ਸੂਟ ਦੀ ਕੱਟ ਆ, ਬਹੁਤ ਸੋਹਣੇ ਡਿਜ਼ਾਈਨ ਨੇ, ਸਿਰਫ ਸਾਢੇ ਨੌ ਸੌ ਰੇਟ। ਵਰਕ ਦੇਖੋ ਤੁਸੀਂ ਕਿੰਨਾ ਪਿਆਰਾ ਹੋਇਆ ਹੈ, ਬਹੁਤ ਹੀ ਪਿਆਰਾ ਵਰਕ ਆ ਜੀ। ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੈ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ, ਕਲਰ ਸਾਰੇ ਬਹੁਤ ਪਿਆਰੇ। ਆਸਮਾਨੀ ਜਿਹਾ ਕਲਰ ਆ ਗਏ, ਸਿਰਫ ਸਾਢੇ ਨੌ ਸੌ ਰੇਟ। ਮਸਲੀਨ ਦੀ ਦੁਪੱਟੇ ਲੱਗੇ ਹੋਏ ਨੇ ਇਹਨਾਂ ਸੂਟਾਂ ਨਾਲ। ਦੁਪੱਟੇ ਉੱਪਰ ਤੁਹਾਨੂੰ ਕੱਟ ਵਰਕ ਮਿਲੂ, ਫਲਾਵਰ ਮਿਲੂ, ਸਵਾ ਦੋ ਮੀਟਰ ਦੇ ਦੁਪੱਟੇ, ਪੰਜ ਮੀਟਰ ਦੀ ਸੂਟ ਦੀ ਕੱਟ ਆ ਜੀ। ਇਹ ਸੂਟ ਵੀ ਲਾਈਨਿੰਗ ਲਾ ਕੇ ਤਿਆਰ ਹੋਣਗੇ। ਹਲਕੇ ਜਿਹੇ ਕਲਰ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਆਪਣੇ ਕੋਲ ਪੀਚ ਕਲਰ ਆ ਗਿਆ ਜੀ, ਸਵਾ ਦੋ ਮੀਟਰ ਦੇ ਦੁਪੱਟੇ, ਪੰਜ ਮੀਟਰ ਦੀ ਸੂਟ ਦੀ ਕੱਟ, ਸਾਢੇ ਨੌ ਸੌ rate, shipping charge free, cash on delivery ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੋ ਵੀ ਤੁਹਾਨੂੰ ਪਸੰਦ ਆ, ਜੋ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ। ਇਹ ਆ ਗਿਆ ਆਪਣੇ ਕੋਲ ਸਕਾਈ ਜਿਹਾ ਕਲਰ, ਸਕਾਈ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਲਵੈਂਡਰ ਕਲਰ, ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਵਰਕ ਵਾਲੇ ਸੂਟ ਮਿਲਣਗੇ ਤੁਹਾਨੂੰ ਸਿਰਫ ਸਾਢੇ ਨੌ ਸੌ ਚ, ਪੰਜ ਮੀਟਰ ਦੀ ਸੂਟ ਦੀ ਕੱਟ, ਸਵਾ ਦੋ ਮੀਟਰ ਦੇ ਦੁਪੱਟੇ।
ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਆਪਣੇ ਕੋਲ ਚੋਕਲੇਟ ਕੱਪੜਾ ਜੀ। ਚੋਕਲੇਟ ਕੱਪੜਾ ਪਹਿਲਾਂ ਵੀ ਸੇਲ ਕਰਿਆ, ਬਹੁਤ ਹੀ ਜ਼ਿਆਦਾ ਰਿਸਪੌਂਸ ਆ ਰਿਹਾ। ਆਪਣੇ ਕੋਲੇ ਦੁਬਾਰਾ ਮਾਲ ਆਇਆ ਜੀ। ਬਹੁਤ ਸੋਹਣੇ ਸੂਟ ਨੇ। ਕਲਰ ਤੁਹਾਨੂੰ ਦਿਖਾਵਾਂਗੇ, ਡਿਜ਼ਾਈਨ ਵੀ ਦਿਖਾਵਾਂਗੇ। ਆਪਣੇ ਕੋਲੇ ਅਲੱਗ-ਅਲੱਗ ਡਿਜ਼ਾਈਨ ਨੇ, ਜਿਸ ਤਰ੍ਹਾਂ ਕਿ ਆਪਣੇ ਕੋਲ ਇੱਕ ਇਹ ਡਿਜ਼ਾਈਨ ਆ, ਸਾਢੇ ਤੇਰਾਂ ਸੌ ਰੇਟ ਆ ਜੀ। ਆਲ ਓਵਰ ਸੂਟ ਆ, ਪੰਜ ਮੀਟਰ ਦੀ ਸੂਟ ਦੀ ਕੱਟ ਆ, ਢਾਈ ਮੀਟਰ ਵਾਂਗੂ ਇਹਨਾਂ ਸੂਟਾਂ ਦੇ ਦੁਪੱਟੇ ਨੇ। ਦੁਪੱਟੇ ਬਹੁਤ ਖੁੱਲ੍ਹੇ ਡੁੱਲੇ ਨੇ। ਪੰਜ ਮੀਟਰ ਦੀ ਸੂਟ ਦੀ ਕੱਟ ਆ ਜੀ, ਢਾਈ ਮੀਟਰ ਦੇ ਦੁਪੱਟੇ ਨੇ। ਬਾਕੀ ਪਣਾ ਦੇਖੋ ਤੁਸੀਂ, ਬਹੁਤ ਹੀ ਚੌੜਾ, ਬਹੁਤ ਹੀ ਵਧੀਆ ਪਣਾ ਜੀ ਇਹਨਾਂ ਸੂਟਾਂ ਦਾ। ਸਿੱਪੀ ਵਰਕ ਵੀ ਮਿਲੂਗਾ ਤੁਹਾਨੂੰ ਇਹਨਾਂ ਸੂਟਾਂ ਉੱਪਰ, ਸਾਰਾ ਜਰੀ ਵਰਕ ਕਰਿਆ ਹੈ। ਫੋਰ ਸਾਈਡ ਲੈਸ ਲੱਗੀ ਹੋਈ। ਪਹਿਲਾਂ ਫਰੋਜੀ ਕਲਰ ਆ ਗਏ, ਸਾਢੇ ਤੇਰਾਂ ਸੌ ਰੇਟ। ਇਹ ਸੂਟ ਵੀ ਲਾਈਨਿੰਗ ਲਾ ਕੇ ਬਣ ਗਈ। ਪੈਰਟ ਕਲਰ ਆ ਗਿਆ ਜੀ ਆਪਣੇ ਕੋਲੇ। ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ। ਢਾਈ ਮੀਟਰ ਦੇ ਇਹਨਾਂ ਨਾਲ ਦੁਪੱਟੇ ਨੇ। ਪੰਜ ਮੀਟਰ ਦੀ ਸੂਟ ਦੀ ਕੱਟ ਆ, ਸਾਢੇ ਤੇਰਾਂ ਸੌ ਰੇਟ, ਸਾਢੇ ਤੇਰਾਂ ਸੌ ਰੇਟ ਆ ਜੀ। ਆਪਣੇ ਕੋਲੇ ਪਾਰਟੀ ਵੇਅਰ ਸੂਟ ਆ। ਪਾਰਟੀ ਵੇਅਰ ਸੂਟ ਨੇ, ਵਧੀਆ ਹਲਕਾ ਜਿਹਾ ਵਰਕ ਕਰਿਆ ਹੈ, ਬਹੁਤ ਹੀ ਸੋਹਣਾ ਕੱਪੜਾ ਵੀ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਫੈਬਰਿਕ ਆ ਜੀ। ਇਹ ਆਪਣੇ ਕੋਲੇ ਪੈਰਟ ਕਲਰ ਆ, ਰੇਟ ਸਿਰਫ ਸਾਢੇ ਤੇਰਾਂ ਸੌ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਲਵੈਂਡਰ ਕਲਰ ਆ ਗਿਆ ਜੀ ਆਪਣੇ ਕੋਲੇ, ਡਾਰਕ ਲਵੈਂਡਰ ਕਲਰ। ਇਸ ਡਿਜ਼ਾਈਨ ਵਿੱਚ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ, ਵਰਕ ਮਿਲੂਗਾ, ਜਰੀ ਵਰਕ ਮਿਲੂਗਾ। ਡਿਜ਼ਾਈਨ ਬਹੁਤ ਹੀ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਆਸਮਾਨੀ ਕਲਰ ਕਹਿ ਸਕਦੇ ਹੋ ਤੁਸੀਂ, ਡਾਰਕ, ਕਿਉਂਕਿ ਸਾਰੇ ਨਵੇਂ ਕਲਰ ਨੇ ਜੀ। ਕਲਰ ਬਹੁਤ ਪਿਆਰੇ ਨੇ। ਜੇ ਉਹ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਸਿੱਪੀ ਵਰਕ ਮਿਲੂਗਾ ਤੁਹਾਨੂੰ ਦੁਪੱਟੇ ਉੱਪਰ। ਸਾਰੇ ਆਪਣੇ ਕੋਲੇ ਫੈਂਸੀ ਸੂਟ ਆ ਜੀ, ਫੈਂਸੀ ਸੂਟ ਨੇ ਜੀ। ਦੂਸਰਾ ਡਿਜ਼ਾਈਨ ਆ ਗਿਆ ਆਪਣੇ ਕੋਲੇ, ਤਿੰਨ ਡਿਜ਼ਾਈਨ ਨੇ ਜੀ, ਤਿੰਨ ਡਿਜ਼ਾਈਨ ਆ। ਚੋਕਲੇਟ ਕੱਪੜਾ ਜੀ, ਪੰਜ ਮੀਟਰ ਦੀ ਸੂਟ ਦੀ ਕੱਟ ਹੈ, ਢਾਈ ਮੀਟਰ ਦੇ ਦੁਪੱਟੇ ਨੇ। ਇਸ ਤਰ੍ਹਾਂ ਦੇ ਅਲੱਗ-ਅਲੱਗ ਕਲਰ ਨੇ ਆਪਣੇ ਕੋਲ, ਡਿਜ਼ਾਈਨ ਨੇ। ਪੈਰਟ ਕਲਰ ਆ ਗਈ। ਜੋ ਤੁਹਾਨੂੰ ਪਹਿਲਾ ਡਿਜ਼ਾਈਨ ਦਿਖਾਇਆ, ਅਲੱਗ ਡਿਜ਼ਾਈਨ ਸੀ, ਇਹ ਆਪਣੇ ਕੋਲ ਡਿਜ਼ਾਈਨ ਅਲੱਗ ਆ ਜੀ। ਲਵੈਂਡਰ ਕਲਰ ਆ ਗਿਆ ਉਸ ਡਿਜ਼ਾਈਨ ਵਿੱਚ। ਫੈਬਰਿਕ ਸੇਮ ਸੇਮ ਫੈਬਰਿਕ ਆ ਜੀ। ਚੋਕਲੇਟ, ਸਾਢੇ ਤੇਰਾਂ ਸੌ ਰੇਟ ਆ। ਸਾਰਾ ਜਰੀ ਵਰਕ ਮਿਲੂਗਾ ਤੁਹਾਨੂੰ, ਢਾਈ ਮੀਟਰ ਦੇ ਦੁਪੱਟੇ, ਪੰਜ ਮੀਟਰ ਦੀ ਸੂਟ ਦੀ ਕੱਟ। ਇਹ ਹੈਗਾ ਆਪਣੇ ਕੋਲ ਡਾਰਕ ਆਸਮਾਨੀ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਹੀ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਚੋਕਲੇਟ ਕੱਪੜਾ ਜੀ, ਨਵੀਂ ਵੈਰਾਈਟੀ ਹੈ, ਨਵਾਂ ਮਾਲ ਆ। ਇਹ ਹੈਗਾ ਆਪਣੇ ਕੋਲੇ ਤੀਸਰਾ ਡਿਜ਼ਾਈਨ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਕਈ ਕਲਰ ਨੇ, ਕਈ ਕਲਰ ਨੇ ਜੀ, ਅਲੱਗ-ਅਲੱਗ ਕਲਰ ਆ। ਯੈਲੋ ਕਲਰ ਆ ਗਿਆ, ਯੈਲੋ ਕਲਰ ਬਹੁਤ ਪਿਆਰਾ ਹੈਗਾ। ਬਾਕੀ ਸੂਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਜੀ, ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ ਨੇ। ਇਹ ਹੈਗਾ ਆਪਣੇ ਕੋਲੇ ਪਰਪਲ ਕਲਰ।
ਸਾਰੇ ਡਾਰਕ ਕਲਰ ਨੇ, ਡਾਰਕ ਕਲਰ ਨੇ ਜੀ। ਪੰਜ ਮੀਟਰ ਦੀ ਸੂਟ ਦੀ ਕੱਟ ਆ, ਢਾਈ ਮੀਟਰ ਦੇ ਦੁਪੱਟੇ ਨੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਪਾਰਟੀ ਵੇਅਰ ਸੂਟ ਵੀ ਮੰਗਵਾ ਸਕਦੇ ਹੋ, ਕਾਟਨ ਦੇ ਸੂਟ ਘਰ ਬੈਠੇ। ਇਹ ਹੈਗਾ ਆਪਣੇ ਕੋਲੇ ਰਾਣੀ ਕਲਰ, ਰਾਣੀ ਕਲਰ ਆ ਗਿਆ ਜੀ। ਕਲਰ ਡਾਰਕ ਨੇ ਆਪਣੇ ਕੋਲੇ, ਪਾਰਟੀ ਵੇਅਰ ਸੂਟ ਆ। ਰੇਟ ਸਿਰਫ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਰੇਟ ਹੈ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਿਹਾ, ਇਹ ਆਪਣੇ ਕੋਲੇ ਹੈਗਾ ਪੈਰਟ ਕਲਰ, ਪੈਰਟ ਕਲਰ ਆ ਗਿਆ ਜੀ। ਇਹ ਨੇ ਸਾਰੇ ਇਸ ਡਿਜ਼ਾਈਨ ਵਿੱਚ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ, ਬਹੁਤ ਸੋਹਣੀ ਵੈਰਾਈਟੀ ਹੈ। ਤੁਹਾਨੂੰ ਕਾਟਨ ਦੇ ਸੂਟ ਵੀ ਮਿਲਣਗੇ, ਵਰਕ ਵਾਲੇ ਸੂਟ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਿਲੈਕਟ ਕਰਕੇ ਮੰਗਵਾ ਸਕਦੇ ਹੋ। WhatsApp number ਆਪਣੇ ਦੋ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।